ਜੀ, mohali ਦੇ ਵਿੱਚ ਅੱਜ ਮਿਤੀ ਦੋ ਸਤੰਬਰ ਨੂੰ ਫਲੱਡਸ ਦੀ ਸਿਚੁਏਸ਼ਨ ਬਿਲਕੁਲ ਨਾਰਮਲ ਹੈ। ਅੱਜ ਮੀਂਹ ਵੀ ਘੱਟ ਪਿਆ ਹੈ ਤੇ ਇਸ ਵੇਲੇ ਘੱਗਰ ਦਾ ਭੰਗਕਰਨਪੁਰ ਦਾ ਲੈਵਲ ਛੇ ਹਜ਼ਾਰ ਕਿਊਸੈਕ ਦੇ ਆਸ-ਪਾਸ ਚੱਲ ਰਿਹਾ ਹੈ, ਜਿਸ ਦੀ ਕਿ ਮੈਕਸਿਮਮ ਲਿਮਿਟ ਸੱਤਰ ਹਜ਼ਾਰ ਕਿਊਸੈਕ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਸੇਫ ਪੋਜੀਸ਼ਨ ਤੇ ਹੈ। ਨਾਲ ਹੀ ਸੁਖਨਾ ਚੋਅ ਦੇ ਵੀ ਦੋਨੋਂ ਗੇਟਸ ਬੰਦ ਨੇ, ਉਧਰੋਂ ਵੀ ਕੋਈ ਡਿਸਚਾਰਜ ਨਹੀਂ ਹੋ ਰਿਹਾ। ਪਿਛਲੇ ਦਿਨੀ ਜੋ ਜ਼ਿਆਦਾ ਮੀਂਹ ਆਉਣ ਕਰਕੇ ਸਾਡਾ ਰੋਡ ਇਨਫਰਾਸਟ੍ਰਕਚਰ ਦਾ ਨੁਕਸਾਨ ਹੋਇਆ ਹੈ, ਸਾਡੀ ਸਾਰੀ ਹੀ ਟੀਮਸ ਉਸ ਨੂੰ ਅਸੈਸ ਕਰ ਰਹੀ ਹੈ। ਅਸੀਂ ਟਾਈਮ ਟੂ ਟਾਈਮ ਜਿੰਨੀ ਵੀ ਛੋਟੀ ਪੁਲੀਆਂ ਜਾਂ ਚੋਈ ਹੈ, ਉਹਨਾਂ ਨੂੰ ਖੋਲ੍ਹ ਕੇ ਰੱਖ ਰਹੇ ਹਾਂ। ਛੱਪੜਚਿੜੀ ਦੇ ਵਿੱਚ ਵੀ ਅਸੀਂ ਚੋਅ ਦੀ ਕਲੀਨਿੰਗ ਅੱਜ ਕਰਾਈ ਹੈ ਤੇ ਇਸੇ ਤਰ੍ਹਾਂ ਲਾਂਡਰਾ ਰੋਡ ਵਗੈਰਾ ਦੇ ਵੀ ਅਸੀਂ ਕਲੀਨਿੰਗ ਕਰਾ ਰਹੇ ਹਾਂ, ਇੱਥੇ ਪਾਣੀ ਡਰੇਨ ਡਰੇਨ ਕਰਾ ਰਹੇ ਹਾਂ। ਮੈਂ ਸਾਰੇ ਹੀ ਜ਼ਿਲ੍ਹਾ mohali ਦੇ ਵਸਨੀਕਾਂ ਨੂੰ ਇਹੀ ਕਹਾਂਗੀ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਪਰ ਅਸੀਂ ਫੇਰ ਵੀ ਆਪਣੀ ਸਾਵਧਾਨੀ ਬਣਾਏ ਰੱਖੀਏ। ਖਾਸ ਤੌਰ ਤੇ ਚੋਅ, ਖੱਡ ਤੇ ਲੋ ਲਾਈਂਗ ਜਿਤਨੇ ਵੀ ਕੌਜ਼ਵੇਜ਼ ਵਗੈਰਾ ਹੈ, ਉਹਨਾਂ ਤੋਂ ਦੂਰੀ ਰੱਖੀਏ, ਕਿਉਂਕਿ ਮੌਸਮ ਮੀਂਹ ਦਾ ਹੋਣ ਕਰਕੇ ਉੱਪਰੀ ਇਲਾਕਿਆਂ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਦੇ ਕਾਰਨ ਪਾਣੀ ਬਹੁਤ ਤੇਜ਼ ਬਹਾਵ ਨਾਲ ਇੱਕਦਮ ਆ ਜਾਂਦਾ ਹੈ ਤੇ ਅਸੀਂ ਕੰਟਰੋਲ ਨਹੀਂ ਕਰ ਪਾਉਂਦੇ। ਉੱਥੇ ਸਾਡੇ ਵਹੀਕਲਸ ਵੀ ਰੁੜ ਜਾਂਦੇ ਤੇ ਕੋਈ ਜਾਨ ਦਾ ਨੁਕਸਾਨ ਵੀ ਹੋ ਸਕਦਾ ਹੈ। ਜ਼ਿਲ੍ਹਾ ਪ੍ਰਸ਼ਾਸਨ mohali ਵੱਲੋਂ ਰਾਹਤ ਰਿਲੀਫ ਕੈਂਪਸ ਵੀ ਐਸਟੈਬਲਿਸ਼ ਕਰ ਕੀਤੇ ਗਏ ਨੇ। ਅਸੀਂ ਪੂਰੀ ਤਰ੍ਹਾਂ ਤਿਆਰ ਹੈ। ਜੇਕਰ ਕਿਸੇ ਨੂੰ ਫਿਰ ਵੀ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਸਾਂਝੀ ਕਰਨੀ ਹੈ ਜਾਂ ਕੋਈ ਗੱਲ ਕਹਿਣੀ ਹੈ, ਤਾਂ ਤੁਸੀਂ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਜਾਂ ਫਿਰ ਸਬ ਡਿਵੀਜ਼ਨਲ ਲੈਵਲ ਤੇ ਐਸਟੈਬਲਿਸ਼ ਕੀਤੇ ਹੋਏ ਫਲੱਡ ਕੰਟਰੋਲ ਰੂਮਸ ਦੇ ਉੱਤੇ ਸਾਨੂੰ ਸੂਚਿਤ ਕਰ ਸਕਦੇ ਹੋ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਇਸ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਮੇਰੇ ਵੱਲੋਂ ਘੱਗਰ ਦੇ ਜਿੰਨੇ ਵੀ ਬੰਦ ਬਣੇ ਹੋਏ ਆ, ਉਹਨਾਂ ਦੀ ਵੀ ਵਿਜ਼ਿਟ ਕੀਤੀ ਗਈ ਹੈ। ਪਿੰਡ ਟਾਂਗਰੀ ਤੇ ਹੋਰ ਪਿੰਡਾਂ ਦੇ ਵਿੱਚ ਅਸੀਂ ਦੌਰਾ ਕੀਤਾ ਹੈ ਤੇ ਇਸ ਦੇ ਨਾਲ ਨਾਲ ਮੇਰੇ ਐਸਡੀਐਮਸ ਵੀ ਸਾਰੇ ਫੀਲਡ ਦੇ ਵਿੱਚ ਮੌਜੂਦ ਨੇ, ਡਰੇਨੇਜ ਮਹਿਕਮੇ ਦੀ ਟੀਮ ਮੌਜੂਦ ਹੈ। ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਬੰਨ ਵੀਕ ਹੈ ਜਾਂ ਫਿਰ ਉੱਥੇ ਸਫਾਈ ਦੀ ਲੋੜ ਹੈ, ਉੱਥੇ ਸਾਡਾ ਸਾਰਾ ਸਟਰੈਂਥਨਿੰਗ ਮਟੀਰੀਅਲ ਤੇ ਮਸ਼ੀਨਰੀ ਮੌਜੂਦ ਹੈ। ਅਸੀਂ ਲਗਾਤਾਰ ਨਿਗਾਹ ਰੱਖੇ ਹੋਏ ਨੇ ਤੇ ਲੋਕਾਂ ਨੂੰ ਮੈਂ ਇਹੀ ਕਹਾਂਗੀ, ਪੈਨਿਕ ਨਾ ਕਰੋ ਤੇ ਰਿਊਮਰਸ ਨੂੰ ਬਿਲਕੁਲ ਵੀ ਨਾ ਫੈਲਾਓ। Thank you.